ਅੱਜ ਦੀ ਜਿਹੜੀ ਮੈਂ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਇੰਨੀ ਖੌਫਨਾਕ ਹੈ ਕਿ ਮੇਰਾ ਵੀ ਅੰਦਰੋਂ ਦਿਲ ਆਗਿਆ ਨਹੀਂ ਦੇ ਰਿਹਾ ਸੀ ਕਿ ਮੈਂ ਇਹ ਖਬਰ ਤੁਹਾਨੂੰ ਸੁਣਾਵਾਂ, ਕਿਉਂਕਿ ਇਹ ਜਿਹੜੀ ਖਬਰ ਹੈ ਰਿਸ਼ਤਿਆਂ ਨੂੰ ਪੂਰੀ ਤਰ੍ਹਾਂ ਸ਼ਰਮਸ਼ਾਰ ਕਰ ਦੇਵੇਗੀ ਤੇ ਇਹ ਖਬਰ ਸੁਣ ਕੇ ਤੁਹਾਨੂੰ ਵੀ ਅੰਦਰੋਂ ਤੁਹਾਡੀ ਬੇਚੈਨੀ ਵੱਧ ਜਾਵੇਗੀ। ਇਹ ਸੋਚਣ ਲਈ ਤੁਸੀਂ ਵੀ ਮਜਬੂਰ ਹੋ ਜਾਵੋਗੇ ਕਿ ਵਾਕਈ ਕੋਈ ਬੰਦਾ ਇਸ ਹੱਦ ਤੱਕ ਵੀ ਜਾ ਸਕਦਾ ਹੈ ਕਿ ਉਹ ਆਪਣੀ ਸਕੀ ਮਾਂ ਦੇ ਨਾਲ ਇੰਨੀ ਗੰਦੀ ਹਰਕਤ ਕਰ ਸਕੇ। ਇਹ ਉਹੀ ਮਾਂ ਹੈ ਜਿਹਨੇ ਇਕਲੌਤੇ ਮੁੰਡੇ ਦੇ ਹੋਣ ਦੇ ਉੱਤੇ ਪੂਰੇ ਪਿੰਡ ਦੇ ਵਿੱਚ ਲੱਡੂ ਵੰਡੇ ਸਨ, ਪਰ ਇਹ ਮੁੰਡਾ ਜਦੋਂ ਵੱਡਾ ਹੋਇਆ ਤੇ ਇਹੀ ਮੁੰਡੇ ਨੇ ਆਪਣੇ ਪੰਜਾਹ ਸਾਲ ਦੀ ਮਾਂ ਦੇ ਨਾਲ ਪੂਰੀ ਰਾਤ ਦਰਿੰਦਗੀ ਕੀਤੀ। ਆਖਿਰ ਇਹੋ ਜਿਹੀ ਕੀ ਨੌਬਤ ਆ ਗਈ ਕਿ ਇੱਕ ਮੁੰਡੇ ਨੂੰ ਆਪਣੀ ਮਾਂ ਦੇ ਨਾਲ ਹੀ ਇਹੋ ਜਿਹਾ ਗਲਤ ਕੰਮ ਕਰਨਾ ਪਿਆ? ਕੀ ਸੀ ਵਜ੍ਹਾ? ਤੁਸੀਂ ਵੀ ਜਦੋਂ ਇਹ ਵਜ੍ਹਾ ਸੁਣੋਗੇ ਤਾਂ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਤੇ ਇਹ ਕੋਈ ਘਟਨਾ ਯੂਪੀ ਬਿਹਾਰ ਦੀ ਨਹੀਂ ਹੈ, ਬਲਕਿ ਆਪਣੀ ਗੁਆਂਢੀ ਸਟੇਟ ਹਰਿਆਣੇ ਦੀ ਹੈ। ਹਰਿਆਣੇ ਦੇ ਵਿੱਚ ਇੱਕ ਜ਼ਿਲ੍ਹਾ ਪੈਂਦਾ ਹੈ ਪਾਣੀਪਤ, ਤੇ ਪਾਣੀਪਤ ਦੇ ਵਿੱਚ ਅੱਠ ਜੁਲਾਈ ਦੋ ਹਜ਼ਾਰ ਪੱਚੀ ਦਾ ਸਵੇਰ ਦਾ ਟਾਈਮ ਸੀ, ਕਰੀਬ ਛੇ ਵਜੇ ਦਾ ਟਾਈਮ ਸੀ। ਹਜੇ ਪੁਲਿਸ ਵਾਲੇ ਥਾਣੇ ਦੇ ਵਿੱਚ ਸੁੱਤੇ ਹੋਏ ਸਨ ਤੇ ਸਵੇਰੇ ਸਵੇਰੇ ਹੀ ਇੱਕ ਔਰਤ ਥਾਣੇ ਦੇ ਵਿੱਚ ਆਉਂਦੀ ਹੈ ਤੇ ਇਸ ਔਰਤ ਦੀ ਹਾਲਤ ਬਹੁਤ ਹੀ ਖਰਾਬ ਸੀ। ਇਹ ਔਰਤ ਆ ਕੇ ਥਾਣੇ ਦੇ ਵਿੱਚ ਬੈਠਦੀ ਹੈ। ਇੱਕ ਸਿਪਾਹੀ ਅੰਦਰੋਂ ਆਉਂਦਾ ਹੈ ਤੇ ਉਹ ਦੇਖਦਾ ਹੈ ਕਿ ਬਾਹਰ ਥਾਣੇ ਦੇ ਵਿੱਚ ਕੋਈ ਔਰਤ ਬੈਠੀ ਹੋਈ ਹੈ। ਉਹ ਆ ਕੇ ਇਹਨੂੰ ਪੁੱਛਦਾ ਹੈ ਕਿ ਤੁਸੀਂ ਸਵੇਰੇ ਸਵੇਰੇ ਇੱਥੇ ਕਿਉਂ ਬੈਠੇ ਹੋਏ ਹੋ, ਕੀ ਗੱਲ ਹੋ ਗਈ? ਇਹ ਔਰਤ ਇੱਕੋ ਗੱਲ ਕਹਿੰਦੀ ਹੈ ਕਿ ਮੈਂ ਤੇਰੇ ਵੱਡੇ ਸਾਹਿਬ ਦੇ ਨਾਲ ਗੱਲ ਕਰਨੀ ਹੈ, ਆਪਣੇ ਵੱਡੇ ਸਾਹਿਬ ਨੂੰ ਬੁਲਾਓ। ਇਹ ਹੁਣ ਸਿਪਾਹੀ ਇਹਨੂੰ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੇਰੇ ਆਪਣੇ ਪਤੀ ਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੈ ਜਾਂ ਫਿਰ ਘਰ ਦੇ ਵਿੱਚ ਕੋਈ ਕਿਸੇ ਦੇ ਨਾਲ ਲੜਾਈ ਝਗੜਾ ਹੋਇਆ ਹੈ, ਮੈਨੂੰ ਦੱਸ, ਮੈਂ ਤੇਰੀ ਰਿਪੋਰਟ ਲਿਖਦਾ। ਪਰ ਇਹ ਸਿਰਫ ਇੱਕੋ ਗੱਲ ਤੇ ਡਟੀ ਹੋਈ ਸੀ ਕਿ ਮੈਂ ਤੇਰੇ ਵੱਡੇ ਸਾਹਿਬ ਦੇ ਨਾਲ ਹੀ ਗੱਲ ਕਰਨੀ ਹੈ, ਤੂੰ ਆਪਣੇ ਵੱਡੇ ਸਾਹਿਬ ਨੂੰ ਬੁਲਾ, ਮੈਂ ਉਹਨੂੰ ਹੀ ਸਾਰਾ ਕੁਝ ਦੱਸਾਂਗੀ। ਇਹ ਹੁਣ ਇਹਨੂੰ ਸਿਪਾਹੀ ਨੂੰ ਧਮਕੀ ਵੀ ਦਿੰਦੀ ਹੈ ਕਿ ਜੇਕਰ ਤੂੰ ਵੱਡੇ ਸਾਹਿਬ ਨੂੰ ਨਹੀਂ ਬੁਲਾਵੇਂਗਾ ਤਾਂ ਮੈਂ ਇੱਥੋਂ ਚਲੀ ਜਾਵਾਂਗੀ ਤੇ ਮੈਂ ਆਪਣੇ ਆਪ ਨੂੰ ਬਾਹਰ ਜਾ ਕੇ ਖਤਮ ਕਰ ਦਵਾਂਗੀ। ਹੁਣ ਜਦੋਂ ਇਹ ਗੱਲ ਸਿਪਾਹੀ ਸੁਣਦਾ ਹੈ ਤੇ ਉਹ ਥੋੜ੍ਹਾ ਡਰ ਜਾਂਦਾ ਹੈ, ਉਹ ਹੱਕਾ ਬੱਕਾ ਰਹਿ ਜਾਂਦਾ ਕਿ ਆਖਰ ਏਡੀ ਵੱਡੀ ਕਿਹੜੀ ਗੱਲ ਹੋ ਗਈ। ਉਹ ਹੁਣ ਆਪਣੇ ਇੰਚਾਰਜ ਨੂੰ ਫੋਨ ਕਰਦਾ ਹੈ ਤੇ ਥਾਣੇ ਦੇ ਇੰਚਾਰਜ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਇੱਥੇ ਇੱਕ ਔਰਤ ਆਈ ਹੋਈ ਹੈ ਤੇ ਸਿਰਫ ਉਹ ਤੁਹਾਡੇ ਨਾਲ ਹੀ ਗੱਲ ਕਰਨਾ ਚਾਹੁੰਦੀ ਹੈ ਤੇ ਉਹਦੀ ਜਿਹੜੀ ਹਾਲਤ ਹੈ ਉਹ ਵੀ ਕਾਫੀ ਖਰਾਬ ਹੈ। ਇਹ ਗੱਲ ਸੁਣ ਕੇ ਇੰਸਪੈਕਟਰ ਸਾਹਿਬ ਥੱਲੇ ਆਉਂਦੇ ਨੇ ਤੇ ਥੱਲੇ ਆ ਕੇ ਆਪਣੇ ਆਫਿਸ ਦੇ ਵਿੱਚ ਬੈਠਦੇ ਨੇ। ਇਹ ਔਰਤ ਨੂੰ ਹੁਣ ਪੁੱਛਦੇ ਨੇ ਕਿ ਕੀ ਗੱਲ ਹੋ ਗਈ, ਦੱਸ। ਇਹ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਇਕੱਲੇ ਨਾਲ ਗੱਲ ਕਰਨੀ ਹੈ। ਫਿਰ ਇਹ ਸਿਪਾਹੀ ਨੂੰ ਇਸ਼ਾਰਾ ਕਰਦੇ ਨੇ ਤੇ ਸਿਪਾਹੀ ਆਪਣੇ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ। ਹੁਣ ਕਮਰੇ ਦੇ ਵਿੱਚ ਇਹ ਦੋਨੇ ਜਾਣੇ ਬੈਠੇ ਹੁੰਦੇ ਨੇ। ਫਿਰ ਇਹ ਔਰਤ ਦੱਸਦੀ ਹੈ ਕਿ ਮੇਰਾ ਜਿਹੜਾ ਇਕਲੌਤਾ ਮੁੰਡਾ ਹੈ ਉਹਨੇ ਮੇਰੇ ਨਾਲ ਪੂਰੀ ਰਾਤ ਗਲਤ ਕੰਮ ਕੀਤਾ।
ਹੁਣ ਇੰਸਪੈਕਟਰ ਸਾਹਿਬ ਇੱਥੇ ਪੁੱਛਦੇ ਨੇ ਕਿ ਤੇਰਾ ਉਹ ਸਕਾ ਮੁੰਡਾ ਹੈ ਜਾਂ ਫਿਰ ਕੋਈ ਮਤਰੇਆ? ਪਰ ਇਹ ਔਰਤ ਕਹਿੰਦੀ ਹੈ ਕਿ ਮੇਰਾ ਉਹ ਸਕਾ ਮੁੰਡਾ ਹੈ। ਇਹ ਸੁਣਦਿਆਂ ਸਾਰ ਹੀ ਇੰਸਪੈਕਟਰ ਦੇ ਪੈਰਾਂ ਥੱਲਿਓਂ ਜ਼ਮੀਨ ਹਿਲ ਜਾਂਦੀ ਹੈ। ਉਹ ਗੁੱਸੇ ਦੇ ਨਾਲ ਲਾਲੋ ਲਾਲ ਹੋ ਜਾਂਦਾ ਹੈ। ਇਹ ਔਰਤ ਇਹ ਵੀ ਦੱਸਦੀ ਹੈ ਕਿ ਹਜੇ ਵੀ ਉਹਦਾ ਮੁੰਡਾ ਘਰ ਦੇ ਵਿੱਚ ਬੈੱਡ ਦੇ ਉੱਤੇ ਲੰਮਾ ਪਿਆ ਹੋਇਆ ਹੈ ਬਿਨਾਂ ਕੱਪੜਿਆਂ ਤੋਂ। ਹੁਣ ਇੰਸਪੈਕਟਰ ਸਾਹਿਬ ਆਪਣੇ ਦੋ ਸਾਥੀਆਂ ਨੂੰ ਨਾਲ ਲੈਂਦਾ ਹੈ ਤੇ ਉਸੇ ਸਮੇਂ ਹੀ ਇਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਦਾ ਹੈ ਤੇ ਇਹਦੇ ਮੁੰਡੇ ਨੂੰ, ਜਿਹੜਾ ਕਿ ਉਹ ਅੰਦਰ ਲੰਮੇ ਪਿਆ ਹੋਇਆ ਸੀ ਤੇ ਨਾਲ ਹੀ ਇੱਕ ਚਾਰ ਸਾਲ ਦਾ ਬੱਚਾ ਵੀ ਪਿਆ ਹੋਇਆ ਸੀ, ਇਹਨੂੰ ਹੁਣ ਗ੍ਰਿਫਤਾਰ ਕਰਕੇ ਇਹ ਥਾਣੇ ਦੇ ਵਿੱਚ ਲਿਆਉਂਦੇ ਨੇ ਤੇ ਇਹ ਔਰਤ ਨੂੰ ਹੁਣ ਪੁੱਛਦੇ ਨੇ ਕਿ ਤੇਰਾ ਘਰ ਵਾਲਾ ਕਿੱਥੇ ਹੈ ਤੇ ਤੂੰ ਘਰ ਦੇ ਵਿੱਚ ਆਪਣੇ ਮੁੰਡੇ ਦੇ ਨਾਲ ਇਕੱਲੀ ਰਹਿ ਰਹੀ ਹੈ ਕਿਉਂ? ਇਹ ਦੱਸਦੀ ਹੈ ਕਿ ਮੇਰਾ ਪਤੀ ਜਿਹੜਾ ਹੈ ਉਹ ਆਪਣੀ ਕੁੜੀ ਦੇ ਸਹੁਰੇ ਘਰ ਗਿਆ ਹੋਇਆ ਹੈ, ਪਿਛਲੇ ਅੱਠ ਦਿਨਾਂ ਤੋਂ ਉਹ ਉੱਥੇ ਹੀ ਰਹਿ ਰਿਹਾ ਹੈ। ਇਹ ਦੱਸਦੀ ਹੈ ਕਿ ਇਹਦੀਆਂ ਤਿੰਨ ਕੁੜੀਆਂ ਨੇ, ਤਿੰਨਾਂ ਕੁੜੀਆਂ ਦਾ ਇਹਨੇ ਵਿਆਹ ਕਰ ਦਿੱਤਾ ਹੈ। ਇਹਦੇ ਪਤੀ ਦੀ ਉਮਰ ਹੈ ਸੱਠ ਸਾਲ ਦੀ ਤੇ ਇਸ ਔਰਤ ਦੀ ਉਮਰ ਹੈ ਪੰਜਾਹ ਸਾਲ ਦੀ। ਇਹ ਦੱਸਦੀ ਹੈ ਕਿ ਇਹਦੇ ਘਰ ਦੇ ਵਿੱਚ ਤਿੰਨ ਕੁੜੀਆਂ ਹੋਈਆਂ ਸਨ ਤੇ ਤਿੰਨਾਂ ਕੁੜੀਆਂ ਤੋਂ ਬਾਅਦ ਇਹ ਮੁੰਡਾ ਹੋਇਆ ਸੀ। ਇਹ ਵੀ ਦੱਸਦੀ ਹੈ ਕਿ ਜਦੋਂ ਇਹ ਮੁੰਡਾ ਹੋਇਆ ਸੀ ਤਾਂ ਇਹਨੇ ਪੂਰੇ ਪਿੰਡ ਦੇ ਵਿੱਚ ਲੱਡੂ ਵੰਡੇ ਸਨ, ਕਿਉਂਕਿ ਇਹ ਕਾਫੀ ਸਾਲਾਂ ਤੋਂ ਇੱਕ ਮੁੰਡੇ ਦੀ ਇਹਨਾਂ ਨੂੰ ਚਾਅ ਸੀ ਤੇ ਕਈ ਸਾਲਾਂ ਬਾਅਦ ਇਹਨਾਂ ਦੇ ਘਰ ਇਹ ਮੁੰਡਾ ਹੋਇਆ ਸੀ। ਇਸ ਕਰਕੇ ਇਹਨਾਂ ਨੇ ਧੂਮ-ਧਾਮ ਦੇ ਨਾਲ ਮੁੰਡੇ ਦਾ ਜਨਮ ਦਿਨ ਮਨਾਇਆ ਸੀ। ਫਿਰ ਇਹ ਦੱਸਦੀ ਹੈ ਕਿ ਇਹਦਾ ਮੁੰਡਾ ਜਦੋਂ ਵੱਡਾ ਹੋਇਆ, ਇਹਦਾ ਵਿਆਹ ਕੀਤਾ ਗਿਆ। ਵਿਆਹ ਇਹਦਾ ਪੰਜ ਸਾਲ ਪਹਿਲਾਂ ਕੀਤਾ ਗਿਆ ਸੀ ਤੇ ਇਹਦੇ ਘਰ ਵਿਆਹ ਤੋਂ ਬਾਅਦ ਇੱਕ ਬੱਚੇ ਦਾ ਜਨਮ ਹੋਇਆ ਮੁੰਡੇ ਦਾ, ਜਿਹੜਾ ਮੁੰਡਾ ਹੁਣ ਚਾਰ ਸਾਲ ਦਾ ਹੋ ਚੁੱਕਿਆ ਹੈ। ਪਰ ਇਹਦੀ ਪਤਨੀ ਇਹਨੂੰ ਤੇ ਇਹਦੇ ਮੁੰਡੇ ਨੂੰ ਛੱਡ ਕੇ ਆਪ ਕਿਤੇ ਚਲੀ ਗਈ, ਉਹਨੇ ਇਹਨੂੰ ਛੱਡ ਦਿੱਤਾ ਸੀ। ਇਹ ਹੁਣ ਆਪਣੀ ਪਤਨੀ ਦੇ ਗਮ ਦੇ ਵਿੱਚ ਰੋਜ਼ ਦਾਰੂ ਪੀਂਦਾ, ਨਸ਼ੇ ਕਰਦਾ ਤੇ ਉਸ ਰਾਤ ਵੀ ਇਹਨੇ ਦਾਰੂ ਪੀਤੀ ਹੋਈ ਸੀ। ਪਹਿਲਾਂ ਤਾਂ ਇਹ ਖੇਤਾਂ ਦੇ ਵਿੱਚ ਗਿਆ ਪਾਣੀ ਲਾਉਣ ਵਾਸਤੇ ਤੇ ਜਦੋਂ ਰਾਤ ਦੇ ਗਿਆਰਾਂ ਬਾਰਾਂ ਦਾ ਟਾਈਮ ਹੋਇਆ ਤਾਂ ਇਹ ਪਾਣੀ ਲਾ ਕੇ ਜਦੋਂ ਵਾਪਸ ਘਰ ਆਇਆ ਤਾਂ ਮੈਂ ਆਪਣੇ ਕਮਰੇ ਦੇ ਵਿੱਚ ਪੋਤੇ ਦੇ ਨਾਲ ਸੁੱਤੀ ਹੋਈ ਸੀ ਤੇ ਜਿਸ ਤਰ੍ਹਾਂ ਹੀ ਇਹ ਹੁਣ ਘਰ ਦੇ ਅੰਦਰ ਆਇਆ ਤੇ ਮੈਂ ਇਹਨੂੰ ਪੁੱਛਿਆ ਕਿ ਰੋਟੀ ਖਾਵੇਂਗਾ? ਇਹਨੇ ਮਨਾ ਕਰ ਦਿੱਤਾ। ਇਹਨੇ ਦਾਰੂ ਪੀਤੀ ਹੋਈ ਸੀ। ਹੁਣ ਇਹ ਬਾਹਰ ਲੰਮੇ ਪੈ ਗਿਆ। ਥੋੜ੍ਹੀ ਦੇਰ ਬਾਅਦ ਮੇਰੀ ਅੱਖ ਫਿਰ ਤੋਂ ਖੁੱਲ੍ਹੀ ਕਿਉਂਕਿ ਇਹਨੇ ਟੀਵੀ ਦੀ ਆਵਾਜ਼ ਬੜੀ ਉੱਚੀ ਕੀਤੀ ਹੋਈ ਸੀ ਤੇ ਫਿਰ ਮੈਂ ਉੱਠ ਕੇ ਬਾਹਰ ਗਈ ਤਾਂ ਮੈਂ ਵੇਖਿਆ ਕਿ ਇਹਨੇ ਆਪਣੇ ਕੱਪੜੇ ਲਾਹ ਕੇ ਬਾਹਰ ਲੰਮੇ ਪਿਆ ਹੋਇਆ ਸੀ। ਮੈਂ ਇਹਨੂੰ ਹੁਣ ਕਿਹਾ ਕਿ ਤੂੰ ਕੱਪੜੇ ਪਾ ਲਾ ਤੇ ਟੀਵੀ ਦੀ ਆਵਾਜ਼ ਘੱਟ ਕਰ ਲਾ। ਇਹ ਹੁਣ ਉੱਠਦਾ ਹੈ ਤੇ ਆਪਣੀ ਮਾਂ ਦੇ ਨਾਲ ਹੀ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੰਦਾ ਹੈ। ਇਹਨੇ ਦਾਰੂ ਦੇ ਨਸ਼ੇ ਦੇ ਵਿੱਚ ਹੀ ਇਹ ਕਹਿੰਦਾ ਹੈ ਕਿ ਤੇਰੀ ਵਜ੍ਹਾ ਕਰਕੇ ਮੇਰੀ ਪਤਨੀ ਮੈਨੂੰ ਛੱਡ ਕੇ ਗਈ ਤੇ ਅੱਜ ਮੈਂ ਉਹਦਾ ਬਦਲਾ ਲਵਾਂਗਾ। ਮੈਂ ਆਪਣੀ ਪਤਨੀ ਦੇ ਨਾਲ ਜੋ ਜੋ ਕਰਦਾ ਸੀ, ਅੱਜ ਮੈਂ ਤੇਰੇ ਨਾਲ ਕਰਾਂਗਾ। ਇਹ ਹੁਣ ਆਪਣੀ ਮਾਂ ਨੂੰ ਕੁੱਟਦਾ ਹੈ, ਮਾਰਦਾ ਹੈ ਤੇ ਉਹਨੂੰ ਗੰਦੀਆਂ ਗੰਦੀਆਂ ਗਾਲਾਂ ਵੀ ਕੱਢਦਾ ਹੈ। ਫਿਰ ਪੂਰੀ ਰਾਤ ਉਹਦੇ ਨਾਲ ਦਰਿੰਦਗੀ ਕਰਦਾ ਹੈ। ਇਹ ਦੱਸਦੀ ਹੈ ਕਿ ਜਦੋਂ ਮੁੰਡਾ ਉਹਦੇ ਨਾਲ ਇਹੋ ਜਿਹੀ ਗੰਦੀ ਹਰਕਤ ਕਰ ਰਿਹਾ ਸੀ ਤਾਂ ਉਹਦੇ ਦਿਮਾਗ ਦੇ ਵਿੱਚ ਉਹ ਸਾਰੇ ਖਿਆਲ ਆ ਰਹੇ ਸਨ ਕਿ ਕਿਵੇਂ ਉਹਨੇ ਆਪਣੇ ਮੁੰਡੇ ਦੇ ਲਈ ਚਾਅ ਪੂਰੇ ਕੀਤੇ ਸਨ, ਕਿਵੇਂ ਉਹਦੇ ਲਈ ਲੱਡੂ ਵੰਡੇ ਸਨ। ਪਰ ਅੱਜ ਉਹੀ ਮੁੰਡਾ, ਉਹਦੀ ਔਲਾਦ ਸਭ ਕੁਝ ਭੁੱਲ ਚੁੱਕਿਆ ਸੀ ਕਿ ਜੋ ਉਹ ਕਰ ਰਿਹਾ ਹੈ ਉਹ ਆਪਣੀ ਸਕੀ ਮਾਂ ਦੇ ਨਾਲ ਹੀ ਕਰ ਰਿਹਾ ਹੈ।
ਜਦੋਂ ਸਵੇਰ ਹੋਈ, ਇਹ ਉੱਠੀ ਤਾਂ ਇਹਨੇ ਪਹਿਲਾਂ ਸੋਚਿਆ ਕਿ ਉਹ ਆਪਣੇ ਆਪ ਨੂੰ ਖਤਮ ਕਰ ਲਵੇਗੀ, ਪਰ ਫਿਰ ਇਹਨੇ ਇਹ ਸੋਚਿਆ ਕਿ ਉਹ ਆਪਣੇ ਮੁੰਡੇ ਨੂੰ ਸਜ਼ਾ ਦਵਾ ਕੇ ਹੀ ਰਵੇਗੀ। ਸਭ ਤੋਂ ਪਹਿਲਾਂ ਤਾਂ ਇਹਨੇ ਆਪਣੇ ਤਿੰਨਾਂ ਕੁੜੀਆਂ ਨੂੰ ਫੋਨ ਕੀਤਾ ਤੇ ਇਹ ਸਾਰੀ ਗੱਲ ਦੱਸੀ। ਫਿਰ ਉਸ ਤੋਂ ਬਾਅਦ ਇਹਨੇ ਆਪਣੇ ਪਤੀ ਨੂੰ ਫੋਨ ਕੀਤਾ ਤੇ ਉਹਨੂੰ ਵੀ ਇਹ ਸਾਰੀ ਗੱਲ ਦੱਸੀ ਤੇ ਫਿਰ ਆਖਿਰਕਾਰ ਥਾਣੇ ਦੇ ਵਿੱਚ ਗਈ। ਇਹ ਗੱਲ ਸੁਣਨ ਤੋਂ ਬਾਅਦ ਪੁਲਿਸ ਵਾਲੇ ਵੀ ਪੂਰੀ ਤਰ੍ਹਾਂ ਹੈਰਾਨ ਹੋ ਗਏ ਕਿ ਇੱਕ ਆਦਮੀ ਆਪਣੀ ਹਵਸ ਦੇ ਵਿੱਚ ਇੰਨਾ ਵੀ ਸੁੱਧ-ਬੁੱਧ ਖੋ ਸਕਦਾ ਹੈ ਕਿ ਉਹਨੂੰ ਇਹ ਸੁੱਧ ਹੀ ਨਹੀਂ ਰਹੀ ਕਿ ਉਹ ਜਿਹਦੇ ਨਾਲ ਇਹ ਗਲਤ ਕੰਮ ਕਰ ਰਿਹਾ ਹੈ, ਉਹ ਉਹਦੀ ਸੱਕੀ ਮਾਂ ਹੀ ਹੈ, ਉਹ ਵੀ ਪੰਜਾਹ ਸਾਲਾਂ ਦੀ ਬੁੱਢੀ ਮਾਂ। ਇਸ ਘਟਨਾ ਨੇ ਇੱਕ ਵਾਰੀ ਇਹ ਫਿਰ ਸਾਬਿਤ ਕਰ ਦਿੱਤਾ ਕਿ ਦੁਨੀਆ ਦੇ ਉੱਤੇ ਕਲਯੁੱਗ ਪੂਰੇ ਜ਼ੋਰਾਂ ਤੇ ਹੈ ਤੇ ਕਿਸੇ ਦੇ ਉੱਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਭਾਵੇਂ ਉਹ ਤੁਹਾਡੀ ਸਕੀ ਔਲਾਦ ਹੀ ਕਿਉਂ ਨਾ ਹੋਵੇ। ਪੁਲਿਸ ਵਾਲਿਆਂ ਨੇ ਮੁੰਡੇ ਨੂੰ ਗ੍ਰਿਫਤਾਰ ਕੀਤਾ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਸ ਘਟਨਾ ਨੇ ਮਾਂ ਪੁੱਤ ਦੇ ਪਵਿੱਤਰ ਰਿਸ਼ਤੇ ਨੂੰ ਸ਼ਰਮਸ਼ਾਰ ਕਰਕੇ ਰੱਖ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।